ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਵੱਡੀਆਂ ਵੈੜਾਂ ਆ ਗਈਆਂ ਵੀਰੇ, ਉਹ ਗੱਬਣਾਂ ਨੇ, ਤਾਜ਼ੀਆਂ ਸੂਈਆਂ ਨੇ, ਜਰਸੀ ਨੇ, ਚੰਗੇ ਰਿਕਾਰਡ ਵਾਲੀਆਂ ਨੇ। ਤਾਂ ਵੀਰੇ ਵੀਡੀਓ ਐਂਡ ਤਾਈਂ ਜਰੂਰ ਵੇਖਿਓ, ਰੇਟ ਵੀਰ ਦਾ ਜਾਇਜ਼ ਹੁੰਦਾ। ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ?
ਹੋ ਵਧੀਆ ਵੀਰੇ ਵਧੀਆ, ਤੁਸੀਂ ਸੁਣਾਓ ਜੀ?
ਚੜ੍ਹਦੀ ਕਲਾ, ਕਿਰਪਾ ਜੀ ਸਤਿਗੁਰ ਦੀ ਮਿਹਰ ਹੈ ਜੀ।
ਵਧੀਆ ਵੀਰੇ ਵਧੀਆ। ਹਾਂ ਵੀਰੇ, ਨਾਂ ਦੱਸਿਓ ਆਪਣਾ।
ਹੋਰ ਸੁਣਾਓ, ਸਭ ਠੀਕ ਠਾਕ ਜੀ?
ਵਧੀਆ ਵੀਰੇ ਵਧੀਆ।
Kuljinder Dairy Farm ਵੇਖਿਆ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ ਮੇਰਾ ਮੇਰਾ ਵੀਰ ਜੀ ਬਿੱਲਾ ਜੀ, ਪਿੰਡ ਸੈਂਸਰਾ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਠੀਕ ਹੈ ਜੀ।
ਨੰਬਰ ਪਚਾਨਵੇਂ ਜ਼ੀਰੋ ਸਤਾਰਾਂ ਛੱਤੀ ਪੰਜ ਛੱਤੀ ਨੰਬਰ ਹੈ ਜੀ।
ਠੀਕ ਹੈ ਵੀਰੇ।
ਸੈਂਸਰੋਂ ਜਗਦੇਵ ਕਲਾਂ ਰੋਡ ਤੇ ਆਪਣਾ ਡੇਰਾ ਜੀ, ਨੇੜੇ ਗੁਰੂ ਕਾ ਬਾਗ ਹੈ, ਨੇੜੇ ਜਗਦੇਵ ਕਲਾਂ ਜੀ।
ਠੀਕ ਹੈ ਵੀਰੇ। ਤਾਂ ਵੀਰ ਜੀ ਕਿਵੇਂ ਪਿਛਲੀਆਂ ਆਪਣੀਆਂ ਵੀਡੀਓ ਅਪਲੋਡ ਹੋਈਆਂ ਸੀਗੀਆਂ ਤੇ ਵੈੜਾਂ ਬਹੁਤ ਚੰਗੀਆਂ ਵੈੜਾਂ ਹੁੰਦੀਆਂ ਸੀ, ਤਾਂ ਰੇਟ ਜਾਇਜ਼
ਹਾਂਜੀ ਹਾਂਜੀ, ਸਾਰੀਆਂ ਵੀਡੀਓ ਤੇ ਮਾਲ ਮੈਂ ਵੀ ਵਿਕਦਾ ਗਿਆ, ਕੋਈ ਚੱਕਰ ਹੀ ਨਹੀਂ, ਬਹੁਤ ਚੰਗੀਆਂ। ਰੇਟ ਜਾਇਜ਼ ਆ, ਬਾਕੀ ਕਿਸੇ ਵੱਲੋਂ ਸਤਿਗੁਰ ਦੀ ਕਿਰਪਾ ਨਾਲ ਮੱਬੀਆਂ ਵਧੀਆ, ਕਿਸੇ ਵੱਲੋਂ ਲਾਮਾ ਨਹੀਂ ਆਇਆ ਜਾਂ ਕਿੱਦਾਂ ਵੀ।
ਵਧੀਆ। ਬਿਲਕੁਲ।
ਬਾਕੀ ਡੰਗਰ ਵੀ ਵਧੀਆ ਹੀ ਦਈਦਾ ਆਪਣੀ ਵੱਲੋਂ ਲਿਆ ਕੇ,
ਤੁਸੀਂ ਵੀਡੀਓ ਥੋੜੀ ਜਿਹੀ ਲੇਟ ਕਰ ਦਿੰਦੇ, ਬਾਕੀ ਵੀਰਾਂ ਦੇ ਫੋਨ ਆਉਂਦੇ ਕਿ ਵੀਰ ਜੀ ਵੀਰ ਦੀ ਵੀਡੀਓ ਅਪਲੋਡ ਕਰੋ। ਵੀਰੇ ਕਿਹੜੇ ਪਸ਼ੂ ਕਿੰਨੇ ਵੀ ਆਨਲਾਈਨ ਤੁਸੀਂ ਘੱਲੇ, ਸਾਰਿਆਂ ਦੀ ਬਹੁਤ ਸਿਫਤ ਹੁੰਦੀ, ਕਿਉਂਕਿ ਵੈੜਾਂ ਵੀ ਦੁੱਧ ਵਾਲੀਆਂ ਹੁੰਦੀਆਂ ਹੁੰਦੀਆਂ ਵੀ ਚੰਗੇ ਰਿਕਾਰਡ ਵਾਲੀਆਂ ਨੇ।
ਬਹੁਤ ਸਿਫਤ ਆਉਂਦੀ ਆ ਮੱਬੀ। ਬਾਕੀ ਡੰਗਰ ਵੀ ਅਸੀਂ ਚੁਣ ਕੇ ਮੱਬੀ ਚੰਗਾ ਹੀ ਲਈਦਾ, ਕੋਈ ਮਾੜਾ ਨਹੀਂ ਲਈਦਾ।
ਤਾਂ ਬਿਲਕੁਲ ਬਿਲਕੁਲ, ਕਦੋਂ ਪਸ਼ੂ ਸਾਫ ਸੁਥਰਾ ਹੋਇਆ ਤੇ ਵੀਰ ਜੀ ਆਪੇ ਪਸ਼ੂ ਦੀ ਸਿਫਤ ਹੋਣੀ, ਤਾਂ ਵਿਕਣਾ ਵੀ ਜਲਦੀ।
ਹਾਂਜੀ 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 ਹਾਂਜੀ।
ਤਾਂ ਇੱਕ ਲੰਮੇ ਸਮੇਂ ਤੋਂ ਕੰਮ ਆ ਵੀਰ ਹੁਣਾਂ ਦਾ ਵਪਾਰ ਦਾ, ਤਾਂ ਜੋ ਵਪਾਰੀ ਵੀਰ ਹੀ ਖਰੀਦਦਾਰੀ ਕਰ ਲੈਂਦੇ ਵੀਰਿਓ,
ਬਾਕੀ ਵੀਰ ਜੀ ਮਾਲ ਹੀ ਜਿੱਦਾਂ ਲਿਆਈਏ ਨਾ ਤੇ ਮੱਬੀ ਵੀਡੀਓ ਪੈ ਮੱਬੀ ਪੈਂਦੀ ਨਹੀਂ ਆ, ਮੁੜ ਕੇ ਮਾਲ ਨਾ ਵਿਕ ਜਾਂਦਾ, ਕਾਰੋਬਾਰੀ ਕੋਈ ਲੈ ਜਾਂਦਾ ਜਾਂ ਕਿੱਦਾਂ ਵੀ, ਫਿਰ ਇਕੱਠੀਆਂ ਨਹੀਂ ਰਹਿੰਦੀਆਂ, ਇੱਕ ਦੋ ਰਹਿ ਜਾਂਦੀਆਂ, ਫਿਰ ਬਾਕੀ ਵਿਕ ਜਾਂਦੀਆਂ, ਫਿਰ ਇਹ ਕਰਕੇ ਵੀਡੀਓ ਲੇਟ ਹੋ ਜਾਂਦੀ ਆ।
ਵੇਖ ਨਾਲੋਂ ਨਾਲ ਵਿਕ ਜਾਂਦਾ ਨਾ ਪਸ਼ੂ। ਬਿਲਕੁਲ ਬਿਲਕੁਲ, ਲੇਟ ਹੋ ਜਾਂਦੀ ਨਾ।
ਹਾਂਜੀ ਹਾਂਜੀ
ਤੇ ਅੱਜ ਵੀਰ ਜੀ ਆਈਆਂ ਸੱਤ ਅੱਠ ਦੇ ਕਰੀਬ ਹਨਾ, ਤਾਂ
ਹਾਂਜੀ ਹਾਂਜੀ। ਅੱਜ ਆਪਣੇ ਕੋਲ ਹੈਗੀਆਂ ਜੀ ਛੇ ਤੇ ਦੋ ਵਿਕ ਗਈਆਂ ਹੁਣੇ, ਵੀਰ ਛੱਡ ਗਿਆ ਜੇ, ਗੱਡੀ ਵਾਲਾ ਲਾਗੇ ਖਲੋਤਾ ਜੇ।
ਛੇ ਨੇ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਉੱਦਾਂ ਹੈਗੀਆਂ ਆਪਣੇ ਕੋਲ ਸੱਤ ਅੱਠ ਹੀ, ਦੋ ਹੁਣੇ ਛੱਡ ਕੇ ਆਇਆ ਹੈ।
ਤਾਂ ਹਾਂਜੀ, ਠੀਕ ਹੈ ਜੀ।
ਆਹ ਛੇ ਰਹਿ ਗਈਆਂ, ਦੋ ਗੱਭਣਾਂ ਜੇ, ਚਾਰ ਆਪਣੇ ਕੋਲ ਸੂਈਆਂ ਜੇ।
ਸੂਈਆਂ ਨੇ, ਤਾਂ ਸੂਈਆਂ ਨੇ, ਤਾਂ ਦੋ ਗੱਭਣਾਂ ਗਈਆਂ ਨਾ ਜੀ।
ਹਾਂਜੀ, ਤਾਜ਼ੀਆਂ ਬਿਲਕੁਲ ਸੂਈਆਂ ਨੇ। ਹਾਂਜੀ ਹਾਂਜੀ ਅੱਜ ਦੋ ਗੱਭਣਾਂ ਆ ਗਈਆਂ ਆਪਣੇ।
ਤਾਂ ਵੀਰੇ ਪਹਿਲੇ ਨੰਬਰ ਵਾਲੀ ਵੈੜ ਆ, ਕਰੀਏ ਸ਼ੁਰੂ ਇੱਥੋਂ ਹਨਾ।
ਹਾਂਜੀ ਕਰ ਲਓ। ਵੇਖੋ ਵੀ ਜੀ, ਵੱਡੀ ਵੱਛੀ, ਠੰਡੀ ਸੀਲ, ਬਾਕੀ ਨੋਕ ਵਾਲਾ ਵੇਖੋ ਥਣ ਲੱਗਾ ਵੱਛੀ ਨੂੰ।
ਹਾਂਜੀ, ਗੱਭਣਾਂ ਗਈਆਂ ਨਾ, ਇਹ
ਹਾਂਜੀ, ਗੱਭਣ ਆ ਗਈ, ਦੇਣਾ ਜੇ ਮਬੀ ਹਫਤਾ ਦਸ ਦਿਨ ਲੈ ਜਾਏਗੀ ਆਰਾਮ ਨਾਲ।
ਇੱਕ ਹਫ਼ਤਾ ਦਸ ਦਸ ਕੁ ਦਿਨ ਦੇ ਕਰੀਬ ਲੈ ਜੂ।
ਹਾਂਜੀ ਹਾਂਜੀ।
ਇਹ ਦੋਵੇਂ ਜੋੜਾ ਜਿਹੜਾ ਇਹ ਤੇ ਆ ਇੱਥੇ ਫਾਰਮ ਚੋਂ ਲਿਆ ਦੋਵੇਂ।
ਆ ਵੇਖੋ ਬੂਥੀ ਵੇਖੋ ਜਰਸੀ ਟੈਪ।
ਠੀਕ ਆ ਜੀ, ਕਿਆ ਬਾਤ ਹੈ ਜੀ ਵੀਰ ਜੀ, ਬਹੁਤ ਜ਼ਿਆਦਾ ਟੌਪ ਕਲਾਸ ਵੈੜ ਆ ਦਾ, ਫੇਸ ਕੁਆਲਿਟੀ ਬਹੁਤ ਸੋਹਣੀ ਆ।
ਬੂਥੀ ਵੇਖੋ,
ਐ ਨਿੱਕੀ ਜੀ ਬੂਥੀ ਲੱਗੀ ਆ, ਬੋਦੀ ਵਾਲੀ ਵੈੜ ਵੀਰਿਓ। ਤਾਂ ਵੱਡੀ ਵੈੜ ਫਿਰ ਲੰਮੀ ਬੇਲ ਆ, ਤਾਂ ਲੇਵਾ ਚੈੱਕ ਕਰੋ
ਅਜੇ ਹਫਤੇ ਨੂੰ ਵੇਖੋ ਕਿੱਥੇ ਬਣਦੀ, ਥੱਪਾ ਹੀ ਲਾ ਆਉਣਾ ਥੱਲੇ ਨੇ।
ਵੀਰ ਜੀ, ਬਣੂ ਬਹੁਤ ਜ਼ਿਆਦੀ ਫਿਰ ਅਜੇ ਤਾਂ
ਹਾਂਜੀ ਹਾਂਜੀ, ਦੁੱਧ ਭਾਜੀ ਤੀਹ ਬੱਤੀ ਲੀਟਰ ਹੀ ਪਾ ਦੂਗੀ।
ਆ ਤੀਹ ਬੱਤੀ ਲੀਟਰ ਦੇ ਕਰੀਬ।
ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਵੈੜ ਵੀ ਮੂੰਹੋਂ ਦੱਸੀ ਜਾਂਦੀ ਆ, ਅੱਗੋਂ ਦੁੱਧ ਵੀਰਾਂ ਦੇ ਪਾਏ ਦਾ ਜੀ ਸੇਵਾ ਦਾ। ਤੋਰ ਦੋ ਵੀਰ ਜੀ। ਤਾਂ ਵੇਖੋ ਵੀਰੇ ਉਹ ਵੱਡੀ ਵੈੜ ਆ, ਖੁੱਲੇ ਥਣ ਭਾਂਡੇ ਦੀ ਮਾਲਕ ਆ, ਦਿਨ ਜ਼ਰੂਰ ਇਹ ਖੜਦੀ ਆ, ਰੰਗ ਬਾਜ ਆ ਵੀਰਿਓ, ਘੁਮਾ ਲਓ ਜੀ। ਤਾਂ ਵੇਖੋ ਵੀਰਿਓ ਫੇਸ ਕੁਆਲਿਟੀ ਚੈੱਕ ਕਰੋ, ਕੀ ਕਹਿਣਾ ਵੈੜ ਦੇ, ਬਹੁਤ ਜ਼ਿਆਦੀ ਸੋਹਣੀ ਵੈੜ ਆ ਵੀਰੇ। ਕਿੱਲੇ ਵੱਜਿਆ ਪਸ਼ੂ ਸੋਹਣਾ ਲੱਗਦਾ ਐਵੇਂ ਦਾ।
ਤਾਂ ਦੁੱਧ ਵੀਰਿਓ ਅੱਗੋਂ ਸੇਵਾ ਦਾ, ਜੋ ਥਣ ਦੀ ਕੁਆਲਿਟੀ ਦੀ ਗੱਲ ਕਰੀਏ, ਲੇਵੇ ਦੀ, ਕੱਦ ਕਾਠ ਦੀ, ਫੇਸ ਕੁਆਲਿਟੀ ਦੀ, ਬਿਲਕੁਲ ਟੌਪ ਕਲਾਸ ਨੇ। ਹਜੇ ਦਸ ਦਿਨ ਵੀਰਿਓ ਇਹਨੇ ਖੜਨੇ ਆ ਵੈੜ ਨੇ, ਪਰ ਇਹ ਵੀ ਦੁੱਧ ਵਾਲੇ ਡੱਕੇ ਲਾਊ ਵੀਰਿਓ। ਕਿੱਡੀ ਬਰੀਡ ਆ, ਵੱਡੀ ਵੈੜ ਆ। ਤਾਂ ਵੇਖੋ ਵੀਰਿਓ, ਥਣ ਚੈੱਕ ਕਰ ਲਓ ਲਾਗੇ ਤੋਂ, ਸੋਹਣਾ ਥਣ ਲੱਗਿਆ।
ਬਾਕੀ ਵੀ ਠੰਡੀ ਸੀਲ ਸਲੱਗ, ਜਿੱਦਾਂ ਮਰਜ਼ੀ ਬਹਿ ਜਾਓ।
ਠੀਕ ਹੈ ਜੀ, ਸੀਲ ਬਹੁਤ ਆ ਹਨਾ ਜੀ, ਨੋਵਲ ਬਰੀਡ ਹੀ ਬਹੁਤ ਆ ਵੀਰ ਜੀ।
ਥਣ ਵੇਖੋ ਨੋਕ ਵਾਲਾ ਐ ਵਧੀਆ ਸੋਹਣਾ ਥਣ ਲੱਗਾ ਏ। ਹਾਂਜੀ ਹਾਂਜੀ, ਬਾਕੀ ਪਲੀ ਜੁਲੀ ਬੱਚੀ ਚੰਗੀ।
ਵੇਖੋ ਵੀਰਿਓ, ਕੀ ਕਹਿਣੇ ਵੈੜ ਦੇ, ਕੀ ਬਾਤ ਹੈ ਜੀ।
ਬੂਥੀ ਵੇਖੋ ਵੀ ਜੀ, ਕਿੱਡੀ ਸੋਹਣੀ ਬੂਥੀ ਵੇਖੋ। ਹਾਂਜੀ ਹਾਂਜੀ, ਇੱਕੋ ਗਿੱਠ ਦੀ ਬੂਥੀ ਜੀ, ਇੱਕੋ ਗਿੱਠ ਦੀ।
ਐ ਮੱਥੇ ਤੇ ਟੋਆ ਪੈਂਦਾ ਗੇਟ ਦੀ। ਬਿਲਕੁਲ ਬਿਲਕੁਲ, ਨਿੱਘਾ ਨਿੱਘਾ ਕੰਨ ਆ ਵੀਰਿਓ, ਬੋਦੀ ਵਾਲੀ ਤੇ ਵੱਡੀ ਵੈੜ।
ਹਾਂਜੀ ਹਾਂਜੀ, ਬਾਅਦ ਚ ਕਰਦੇ ਰਹਿੰਦੇ
ਤਾਂ ਦਿਨ ਦਾ ਪਏ। ਤੇ ਵੀਰ ਜੀ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਹੋ ਜੂ ਵੈੜ?
ਬੱਬੀ ਤੁਸੀਂ ਦੱਸ ਦਿਓ ਵੀਰ ਜੀ,
ਵੀ ਮੰਗਣ ਨੂੰ ਤੇ ਲੱਖ ਵੀ ਮੰਗ ਲਈਏ, ਪਰ ਆਪਾਂ ਮੰਗਣਾ ਨਹੀਂ,
ਨਹੀਂ ਤੁਸੀਂ ਦੱਸਣਾ ਜੀ। ਬਿਲਕੁਲ ਕੋਈ ਹਾਂ
ਸਵਾ ਵੀ ਲਵਾ ਮੰਗ ਲਈਏ ਭਾਵੇਂ ਜਿੱਦਾਂ ਵੀ।
ਪਰ ਆਪਾਂ ਮੰਗਣਾ
ਕੀਮਤੀ ਕੋਈ ਨਹੀਂ ਆ, ਸੋਹਣਾ ਪਸ਼ੂ ਹੋਵੇ ਹਨਾ।
ਅਸੀਂ ਤੇ ਵੇਖੋ ਜੀ ਹਾਂ ਨਾ ਹੀ ਕਰਨੀ ਆ।
ਹਾਂਜੀ ਹਾਂ, ਨਾ ਜੈ ਜੀ,
ਹਾਂਜੀ, ਪਚਾਨਵੇਂ ਦੀ ਦੇ ਦਈਏ ਵੀਰ ਜੀ,
ਠੀਕ ਹੈ, ਛੋਟ ਕਰ ਦਿਓ ਵਿੱਚੋਂ।
ਨੱਬੇ ਦੀ ਦੇ ਦਿਆਂਗੇ ਵੀਰੇ।
ਕੀ ਬਾਤ ਹੈ ਜੀ।
ਹੋਰ ਦੱਸੋ? ਹਾਂ ਨਾ ਹੀ ਆ, ਜਿੱਦਾਂ ਵੀ ਹਾਂ ਨਾ ਹੀ ਕਰਨੀ।
ਹਾਂ ਨਾ
ਬਾਕੀ ਠੰਡੀਆਂ ਸੀਲ ਸਲੱਗ ਤੋਂ ਤੀਹ ਬੱਤੀ ਲੀਟਰ ਹੀ ਪਾ ਦੂਗੀ ਵੀਰੇ।
ਨਹੀਂ।
ਹੋਰ ਕਰਨੀ ਵੀਰੇ ਛੋਟ ਛੱਪਾ?
ਹੋਰ ਕਰ ਦੇਣੀ ਛੋਟ, ਵੱਡਾ ਜਿਹਾ ਦਿਲ ਕਰਕੇ ਮਾਰ ਇੱਕ ਹੋਰ ਛੋਟ ਆਉਣਾ।
ਹਾਂਜੀ,
ਤਿੰਨ ਘੱਟ ਨੱਬੇ ਦੀ ਦੇ ਦਿਆਂਗੇ ਵੀਰੇ।
ਤਿੰਨ ਘੱਟ ਪਚਾਸੀ ਦੀ।
ਪਚਾਸੀ ਦੀ ਦੇ ਦਾਂਗੇ। ਹਾਂਜੀ,
ਕਿਆ
ਹਾਂ ਨਹੀਂ ਹੈ,
ਹਾਂ ਨਾ ਪਚਾਸੀ ਦੀ।
ਬਾਤ ਹੈ ਜੀ, ਬਿਲਕੁਲ। ਤੇ ਵੀਰੇ ਚਾਰੂ ਚੂਰੂ ਬਹੁਤ ਆ ਹਨਾ,
ਬਹੁਤ ਬਹੁਤ ਚਾਰੂ ਆ ਮੱਬੀ ਜੀ, ਜਿੱਦਾਂ
ਵੀਰੇ
ਚੰਗੀ ਵੈੜ ਆ,
ਵੀ।
ਬਹਾਨੀ ਬੜੀ, ਦੋਵੇਂ ਇੱਕੇ ਫਾਰਮ, ਦੋਵੇਂ ਦੋਵੇਂ ਫਾਰਮ ਚੋਂ ਲਈਆਂ ਇੱਕੇ ਥਾਂ।
ਬਣੂ ਬਹੁਤ ਹੈ ਨਾ। ਠੀਕ ਹੈ ਜੀ, ਹਾਂ ਨਾ ਪਚਾਸੀ ਦੀ।
ਹਾਂਜੀ, ਹਾਂ ਨਾ ਪਚਾਸੀ ਦੀ।
ਠੀਕ ਹੈ ਜੀ, ਚੰਗੀ ਵੈੜ ਆ ਗਈ ਆ।
ਬਾਕੀ ਮੁੱਲ ਕਰਾਉਣ ਨੂੰ ਭਾਵੇਂ ਇਹਦਾ ਲੱਖ ਕਰ ਲਈਏ, ਇੱਕ ਦਸ ਕਰ ਲਈਏ, ਬਾਕੀ ਹਾਂ ਨਾ ਹੀ ਆ।
ਬਾਕੀ ਆਪਣੇ
ਹਾਂ ਨਾ ਵਾ,
ਹਾਂਜੀ ਹਾਂਜੀ,
ਰੇਟ ਬਿਲਕੁਲ ਜਾਇਜ਼ ਹੁੰਦੇ, ਇਸ ਕਰਕੇ ਲੱਖੋਂ ਅੰਦਰ ਅੰਦਰ ਹੀ ਚੱਲਦਾ ਕੰਮ।
ਕਈ ਵੀ ਕਈ ਵੀਰ ਸੌਦਿਆਂ 'ਚ ਪੈਂਦੇ ਆ, ਅਸੀਂ ਸੌਦਾ ਮਾ ਵੀ ਮੁੱਲ ਨਹੀਂ ਕਰਦੇ, ਹਾਂ ਨਾ ਹੀ ਹੁੰਦੀ ਆ।
ਬਿਲਕੁਲ, ਹਾਂ ਨਾ ਜਾਇਜ਼ ਰੇਟ ਆ
ਜੋ ਵੀ ਆਪਣੀ ਥੋੜੀ ਜਿਹੀ ਰੋਟੀ ਰੱਖ ਉਸ ਨਾਲ ਹਾਂ ਨਾ ਹੀ ਕਰਦੇ ਜੀ।
ਬਿਲਕੁਲ। ਤਾਂ ਵੀਰੇ ਦੂਜੇ ਨੰਬਰ ਤੇ ਆ ਗਈ ਵੈੜ, ਇਹ ਵੀ ਗੱਭਣ ਆ ਜੀ।
ਹਾਂਜੀ ਹਾਂਜੀ, ਇਹ ਵੀ ਗੱਭਣ ਹੈ ਵੀਰ ਜੀ, ਇਹ ਤੀਜਾ ਸੂਆ ਜੇ।
ਠੀਕ ਆ ਜੀ, ਇਹ ਵੀ ਵੱਡੀ ਵੈੜ ਆ। ਅੱਛਾ ਜੀ, ਤੀਜਾ ਸੂਆ ਜੀ,
ਹਾਂਜੀ ਹਾਂਜੀ ਹਾਂਜੀ, ਤੀਜਾ ਸੂਆ ਜੇ ਤੇ ਹਫਤਾ ਜੇ ਖੜਦੀ ਜੀ।
ਇੱਕ ਹਫ਼ਤਾ ਪਿਆ।
ਹਾਂਜੀ ਹਾਂਜੀ,
ਲੈ ਆਓ ਵੀਰ ਜੀ, ਲੈ ਆਓ। ਤਾਂ ਵੇਖੋ ਵੀਰੇ, ਉਹ ਵੀ ਬਰੀਡ ਚੈੱਕ ਕਰੋ ਇੱਕ ਵਾਰੀ, ਫੇਸ ਵੇਖੋ ਇਹਦਾ ਵੀ, ਕਿਆ ਬਾਤ ਹੈ, ਕੀ ਕਹਿਣੇ ਵੈੜ ਦੇ। ਇਹ ਵੀ ਵੱਡੀ ਵੈੜ ਆ ਵੀਰੇ, ਫੁੱਲ ਬਰੀਡ ਆ। ਥਣ ਦੇ ਦੀ ਗੱਲ ਕਰੀਏ ਤਾਂ ਬਹੁਤ ਹੀ ਖੁੱਲੇ ਦੀ ਮਾਲਕ ਆ। ਸੂਆ ਤੀਜਾ ਆ ਗਿਆ ਵੀਰਿਓ, ਤੀਜਾ ਸੂਆ ਤਾਂ ਹੈ ਵੱਡੇ ਪੱਲੇ 'ਚ।
ਸੂਆ ਤੀਜਾ ਵੀਰ ਜੀ, ਜੋ ਝੂਠ ਮਾਰ ਕੇ ਡੰਗਰ ਨਹੀਂ ਦੇਣਾ ਜੇ ਸੂਆ ਤੀਜਾ ਤੇ ਤੀਜਾ ਹੀ ਆਖਾਂਗੇ ਵੀਰੇ।
ਬਿਲਕੁਲ ਬਿਲਕੁਲ ਵੀਰੇ, ਸੱਚਾਈ, ਸਾਫ ਸੁਥਰਾ ਕੰਮ ਹਨਾ। ਤਾਂ ਦੁੱਧ ਵੀਰ ਜੀ ਕਿਦਾਂ, ਬਰੀਡ ਬਰੂਡ ਫੁੱਲ ਆ, ਵੱਡੀ ਵੈੜ ਆ।
ਦੁੱਧ ਵੀ ਜੀ ਇਹ ਵੀ ਅਠਾਈ ਤੀਹ
ਵੀਰੇ ਜੇ ਇਹਨਾਂ ਨੇ ਨਾ ਤੀਹ ਦੀ ਬੱਤੀ ਬੱਤੀ ਦੁੱਧ ਕੱਢਿਆ ਤੇ ਕੱਢਣਾ ਕਿਹਨਾਂ ਨੇ ਆ ਫਿਰ?
ਬਿਲਕੁਲ ਬਿਲਕੁਲ ਵੀਰੇ ਬਿਲਕੁਲ। ਤੇ ਅੱਗੋਂ ਦੁੱਧ ਵੀਰਿਓ ਗੱਲ ਉਹੀ ਆਂਦੀ ਸੇਵਾ ਦੀ ਹਨਾ ਜੀ। ਮੌਸਮ ਤਾਂ ਚੰਗਾ ਵਾ, ਬਾਕੀ ਗਾੜੀ ਵੰਡਾ ਖਾਊਗੀ ਤੇ ਓਨਾ ਹੀ ਦੁੱਧ ਦੇਈ ਜਾਊ।
ਬਾਕੀ ਆ ਠੰਡੀ ਠੰਡੀ ਪੂਰੀ,
ਠੀਕ ਹੈ ਜੀ,
ਸਿੱਧੇ ਬੰਨੇ ਬਹੁ, ਪੁੱਠੇ ਬੰਨੇ ਬਹੁ, ਮਗਰੋਂ ਬਹੁ, ਭਾਵੇਂ ਨਿਆਣੇ ਭਾਓ, ਕੋਈ
ਜਿੱਦਾਂ ਮਰਜੀ,
ਬਿਲਕੁਲ ਬਿਲਕੁਲ, ਬਰੀਡ ਹੈ ਨਾ ਵੀਰ ਜੀ, ਕੁਆਲਿਟੀ ਆ ਬਿਲਕੁਲ।
ਚੱਕਰ ਨਹੀਂ। ਵੇਖੋ ਇੱਕੇ ਥਾਂ ਟਿਕਦੀ ਆ।
ਤੋਰ ਦਿਓ ਵੀਰ ਜੀ।
ਨਸਲ ਜਾਤ ਵਾਲੀ ਚੰਗੀ ਆ ਜੀ, ਇਹ ਨਹੀਂ ਵੀ ਸੁਥਰੀ ਆ ਸਾਰੇ।
ਬਿਲਕੁਲ ਬਿਲਕੁਲ।
ਤਾਂ ਵੇਖੋ ਵੀਰੋ, ਚੰਗੇ ਰਿਕਾਰਡ ਵਾਲੀ ਆ, ਤਾਂ ਬਰੀਡ ਫੁੱਲ ਆ, ਦੁੱਧ ਚੰਗਾ ਭਰ ਜਿਓ। ਲੈ ਆਓ ਜੀ। ਤਾਂ ਹਜੇ ਵੀਰੇ ਉਹ ਗੱਭਣ ਆ, ਇਹ ਵੀ ਦਿਨ ਹਫਤਾ ਦਸ ਦਿਨ ਲਈ ਜਾਊਗੀ, ਹਨਾ ਜੀ।
ਹਫਤਾ ਲੈ ਜਾਣਾ, ਹਫਤੇ ਵੱਧ ਹੀ ਲੈ ਜਾਣਾ ਜੇ ਆਰਾਮ ਨਾਲ।
ਤਾਂ ਦੁੱਧ ਵਾਲੀਆਂ ਪਾਈਪਾਂ ਪੂਪਾਂ ਲੱਗੀਆਂ ਵੀਰਿਓ, ਚੈੱਕ ਕਰ ਲਓ ਲਾਗੇ ਤੋਂ। ਠੀਕ ਹੈ ਜੀ। ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਜੀ?
ਮੁੱਲ ਵੀ ਜੀ ਦੇ ਦਈਏ ਵੀ ਪਚਾਸੀ ਦੀ।
ਪਚਾਸੀ ਦੀ।
ਹਾਂਜੀ ਹਾਂਜੀ।
ਠੀਕ ਹੈ, ਕਰ ਦਿਓ ਚੋ ਮਾਨਤਾ।
ਅੱਸੀ ਦੀ ਦੇ ਦਿਆਂਗੇ ਵੀਰੇ।
ਅੱਸੀ ਦੀ।
ਹਾਂਜੀ।
ਹੋਰ ਮਾਨਤਾ ਲਓ ਜੀ ਵੀਰੇ।
ਪਚੱਤਰ ਦੀ
ਪਝੱਤਰ ਦੀ।
ਹੈਗਾ ਰੱਦਾ ਹੋਰ ਕਰਦਾ।
ਹਾਂ ਨਹੀਂ, ਮੈਂ ਵੀਰੇ ਆਪਣਾ ਮੈਂ ਵੀ ਮੁੱਲਾਂ 'ਚ ਨਹੀਂ ਪੈਣਾ।
ਹਾਂਜੀ, ਹਾਂ ਨਾ ਪੈਂਹਠ ਹਜ਼ਾਰ
ਹਾਂ ਨਹੀਂ ਆ ਪੈਂਹਠ ਹਜ਼ਾਰ ਦੀ।
ਆਹ ਲਓ
ਦੀ।
ਹਾਂ ਨਹੀਂ ਪੈਂਹਠ ਹਜ਼ਾਰ ਦੀ।
ਫੜੋ ਪੈਂਹਠ ਹਜ਼ਾਰ ਦੀ ਸਿੱਧੀ,
ਕਿਆ ਬਾਤ ਹੈ ਜੀ। ਵੇਖੋ ਵੀਰਿਓ,
ਹਾਂ ਨਹੀਂ, ਜੋ ਮੈਂ ਵੀ ਦੇਣੀ ਦੇ ਦੇਣੀ ਆ।
ਇਹ ਤੋਂ
ਦੇ ਦੇਣੀ ਜਿੰਨੇ ਦੀ।
ਹਾਂ ਨਹੀਂ।
ਘੱਟ ਇੱਕ ਰੁਪਈਆ ਨੀ ਬਸ, ਕੁਛ ਨਹੀਂ ਹੋਣਾ।
ਬਿਲਕੁਲ, ਚਾਰੂ ਚੂਰੂ ਬਹੁਤ ਨੇ ਮੈਡਮ, ਹਨਾ ਜੀ।
ਹਾਂਜੀ ਹਾਂਜੀ। ਬਾਕੀ ਠੰਡੀਆਂ ਸੀਲਸ ਲੱਗ ਗਿਆ, ਹਫਤਾ ਲੈ ਜਾਏਗੀ ਜੇ ਹੈਗੇ ਠੰਡੀਆਂ ਠੰਡੀਆਂ ਜਿੱਦਾਂ ਮਰਜ਼ੀ ਬੈਠੇ।
ਤਾਂ ਪੈਂਹਠ ਹਜ਼ਾਰ ਦੀ ਸੀਸ ਲੱਗ ਆ ਗਈ, ਹਨਾ ਜੀ।
ਹਾਂਜੀ ਹਾਂਜੀ।
ਇਹ ਤੇ ਚੱਡਾ ਮਾਰਨਾ ਹੈ।
ਹਾਂ, ਇਹ ਤਾਂ ਬਾਨਾ ਇਹਨੇ।
ਅਜੇ ਵੀ ਬੜੀ ਬਣ ਆਉਣਾ ਥੱਲੇ ਭਰਨੀ ਆ।
ਬਿਲਕੁਲ ਬਿਲਕੁਲ, ਠੀਕ ਹੈ ਜੀ।
ਹਾਂਜੀ, ਅਜੇ ਸੂਣ ਦਾ ਹੀ ਨਹੀਂ ਪਤਾ ਹੈਗਾ।
ਤਾਂ ਵੇਖੋ ਵੀਰੋ, ਪੈਂਹਠ ਹਜ਼ਾਰ ਦੀ ਹੋ ਜੂ, ਫੋਨ ਜ਼ਰੂਰ ਲਾ ਲਿਓ।
ਹਾਂਜੀ।
ਹਾਂਜੀ, ਤੀਜੇ ਨੰਬਰ ਤੇ ਆ ਗਈ ਵੀਰ ਜੀ।
ਇਹ ਵੀ ਜੀ ਸਵੇਰੇ ਸੂਈ ਸੀ ਮੱਪੀ ਦਸ ਗਿਆਰਾਂ ਵਜੇ।
ਅੱਛਾ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਦਸ ਗਿਆਰਾਂ ਵਜੇ ਸਵੇਰੇ ਸੂਈ ਆ। ਬੱਚਾ ਕੀ ਪਾਇਆ ਨੇ ਵੀਰ ਜੀ?
ਇਹ ਜਿਹੜੀ ਇਹਦੀ ਉਹ ਪਈ ਇੱਥੇ
ਬੱਚਾ ਕੀ ਆ ਗਿਆ ਇਹਦਾ?
ਵੱਛੀ।
ਮੱਪੀ ਰਾਤ ਆਹ ਮੱਪੀ ਰਾਤ ਹੀ ਸੂਈ, ਸਵੇਰੇ ਪੈਣੀ ਅਸੀਂ ਹੁਣ ਤੇ ਰਾਤ ਹੀ ਆ ਪੈਣੀ।
ਵੱਛੀ। ਠੀਕ ਹੈ, ਬਿਲਕੁਲ। ਵੱਛਾ ਇਹਦਾ ਵੱਛੀ ਹੈ?
ਆ ਵੱਛੀ ਵੱਛੀ ਆ ਗਈ ਵੀਰੇ, ਮਗਰ ਮਗਰ ਵੱਛੀ ਆ ਗਈ,
ਵੱਛੀ ਆ ਗਈ। ਠੀਕ ਹੈ ਜੀ, ਬਿਲਕੁਲ। ਵੇਖੋ ਵੀਰੇ, ਤਾਜੀ ਸੂਈ ਆ ਬਿਲਕੁਲ, ਗਿੱਲੇ ਨਾੜੂ ਤੇ ਚੈੱਕ ਕਰ ਲਓ।
ਮਗਰ ਵੱਛੀ ਆ ਗਈ,
ਵੱਛੀ ਮਗਰ ਬਹੁਤ ਚੰਗੇ ਸੀਮਨ ਦੀ।
ਮਗਰ ਵੱਛੀ ਆ ਗਈ ਜੀ।
ਠੀਕ ਹੈ ਜੀ, ਤੋਰੋ ਵੀਰ ਜੀ। ਤਾਂ ਲਾਲ ਡੱਬੀ ਆ ਗਈ ਵੀਰਿਓ। ਵੇਖੋ ਵੀਰਿਓ, ਇਹਦੀ ਫੇਸ ਕੁਆਲਿਟੀ ਤੇ ਵੀ ਭਾਰੇ ਪੱਲੇ ਚ ਆ, ਦੁੱਧ ਚੰਗਾ ਭਰ ਜੂ, ਥਣ ਥੁਣ ਵਧੀਆ ਲੱਗਿਆ।
ਦੁੱਧ ਵੀਹ ਕਿਲੋ ਹੀ ਪਾ ਦੂਗੀ ਵੀਰ ਜੀ।
ਬਿਲਕੁਲ, ਲੇਵਾ ਬਹੁਤ ਸ਼ਾਨਦਾਰ ਲੱਗਿਆ।
ਹਾਂਜੀ,
ਤੇ ਚਲੋ ਠੀਕ ਹੈ ਜੀ।
ਦੁੱਧ ਵੀਹ ਕਿਲੋ ਹੀ ਪਾ ਦੂਗੀ ਵੱਛੀ।
ਇਹ ਸੂਹ ਚ ਆਈ ਆ, ਬਾਕੀ ਇਹ ਹੈ ਕਿ ਚਲੋ ਪਸ਼ੂ ਸੂ ਗਿਆ, ਥੋੜਾ ਲੱਪਾ ਲੁੱਪਾ ਲਾ ਲੈਂਦਾ। ਜਾਂਦੇ ਜਾਂਦੇ ਵਿੱਚ ਘੁਮਾ ਲਓ, ਘੁਮਾ ਲਓ।
ਬਾਕੀ ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ, ਐ ਨੋਕ ਵਾਲਾ।
ਬਿਲਕੁਲ, ਜਾਂਦੇ ਬੱਚੇ ਦਾ ਥੋੜਾ ਕਰਦਾ ਤੇ ਪਸ਼ੂ।
ਆ ਵੀ ਜੀ ਜੇਰ ਜੇ ਜੀ, ਇਹਨੇ ਜੇਰ ਪਾਈ ਆ, ਵੇਖੋ ਜੇਰ ਵੀ ਪਈ ਹੈ, ਬੜੀ ਵਧੀਆ ਪ੍ਰੋਪਰ ਜੇਰ ਪਾਤੀ।
ਠੀਕ ਹੈ। ਅੱਛਾ, ਜੇਰ ਪਾਤੀ ਪ੍ਰੋਪਰ। ਠੀਕ ਹੈ ਜੀ, ਠੀਕ ਹੈ ਜੀ। ਤਾਂ ਵੇਖੋ ਵੀਰਿਓ, ਤਾਜੀ ਸੂਈ ਹੈ ਬਿਲਕੁਲ, ਖੁੱਲੇ ਲੇਵੇ ਦੀ ਮਾਲਕ ਆ।
ਹਾਂਜੀ ਹਾਂਜੀ। ਦੁੱਧ ਵੀਹ ਕਿਲੋ ਵੀਰ ਜੀ ਪਾ ਦੋਗੇ।
ਬਿਲਕੁਲ ਬਿਲਕੁਲ, ਲੇਵਾ ਦੱਸੀ ਜਾਂਦਾ, ਬਾਕੀ ਦੁੱਧ ਵੀਰਾਂ ਦੇ ਪਾਈ ਦਾ ਜੀ। ਸੋਹਣੀ ਵੈੜ ਆ ਗਈ।
ਬਾਕੀ ਵੀਰ ਜੀ ਬਹਿ ਜਾਓ, ਠੰਡੀਆਂ ਸੀਲ ਸਲੱਗ, ਕੋਈ ਚੱਕਰ ਨਹੀਂ, ਜਿੱਦਾਂ ਮਰਜੀ ਭਾਵੇਂ ਧਾਰਾਂ ਭਾਵੇਂ ਧਾਰਾਂ ਮਾਰੋ, ਭਾਵੇਂ ਜਿੱਦਾਂ ਮਰਜੀ,
ਕਿਆ ਬਾਤ ਹੈ ਜੀ। ਆ ਪਰਵਾਹ ਕੋਈ ਨਹੀਂ ਵੈੜਾਂ ਨੂੰ ਤੇ। ਬਿਲਕੁਲ ਬਿਲਕੁਲ, ਸੋਹਣੀ ਵੈੜ ਆ ਗਈ ਵੀਰੇ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ।
ਠੀਕ ਹੈ ਜੀ ਵੀਰ ਜੀ, ਬਿਲਕੁਲ। ਇਹਦਾ ਮੁੱਲ ਜੀ?
ਇਹਦਾ ਮੁੱਲ ਤੇ ਬੜਾ।
ਵੀਰ ਜੀ ਦੇ ਦਈਏ ਪੈਂਹਠ ਹਜ਼ਾਰ ਦੀ।
ਪੈਂਹਠ ਦੀ।
ਹਾਂਜੀ,
ਠੀਕ ਹੈ, ਮਗਰ ਵੀ ਵੱਛੀ ਆ ਗਈ ਹੈ ਨਾ।
ਮਗਰ ਵੱਛੀ ਆ ਗਈ।
ਕਰ ਦਿਓ ਮਾਨਤਾਨ ਵੀਰ ਜੀ।
ਸੱਠ ਹਜ਼ਾਰ ਦੀ ਵੀਰ ਦੇ ਦਿਆਂਗੇ।
ਠੀਕ ਹੈ ਜੀ, ਅਠਵੰਜਾ ਦੀ।
ਦੋ ਹੋਰ ਛੋੜ, ਸੱਠ ਚੋਂ ਅਠਵੰਜਾ ਹਜ਼ਾਰ।
ਠੀਕ ਹੈ ਜੀ, ਬਾਕੀ ਕੋਈ ਫੋਨ ਲਾ ਲੇ, ਹੋਰ ਵੀ ਛੋਟ ਛੱਪਾ ਹੋ ਜੂ ਹਨਾ ਜੀ।
ਫੋਨ ਲਾਵੇ ਹੋਰ ਵੀ ਛੋਟ ਚ ਮੈਂ ਵੀ ਕਰ ਦਾਂਗੇ।
ਜਿਆਦੀ ਨਹੀਂ ਬਸ।
ਬਾਕੀ ਦੁੱਧ ਦੁੱਧ ਮੱਬੀ ਵੀਹ ਲੀਟਰ ਹੀ ਪਾ ਦੂਗੀ ਆਰਾਮ ਨਾਲ, ਚੰਗੀ ਖੁੱਲੇ ਥਣ ਭਾਂਡੇ ਦੀ ਆ,
ਅੱਛਾ ਜੀ, ਬਿਲਕੁਲ ਬਿਲਕੁਲ। ਖੁੱਲੇ ਲੇਵੇ ਦੀ ਮਾਲਕ
ਧਾਰ
ਦੋ ਕਾਲਾ ਥਣ ਲੱਗਾ ਜੀ।
ਆ, ਐ ਪੂਰੇ ਥੱਲੇ ਥੱਬੇ ਥੁੱਬੇ ਲਾਏ ਆ।
ਧਾਰ ਕਢਾ ਕੇ ਦੋ।
ਹਾਂ ਨਹੀਂ ਵੀਰ ਪਚਵੰਜਾ ਹਜ਼ਾਰ ਦੀ।
ਹਾਂ ਨਾ ਪਚਵੰਜਾ ਦੀ।
ਲਓ ਜੀ,
ਹਾਂ ਨਹੀਂ, ਕੋਈ ਛੋੜ ਨਹੀਂ, ਕੋਈ ਛੱਪਾ ਨਹੀਂ, ਹਾਂ ਨਹੀਂ ਪਚਵੰਜਾ ਦੀ।
ਠੀਕ ਆ ਵੀਰੇ, ਨਹੀਂ ਜਾਇਜ਼ ਆ ਵੀਰੇ, ਪਚਵੰਜਾ ਹਜ਼ਾਰ ਦੀ।
ਲਓ ਜੀ, ਗਾੜੀ ਆ ਗਿਆ ਜੀ ਤੋਹਫਾ।
ਹਾਂਜੀ
ਤੋਹਫਾ ਆ ਗਿਆ ਗਾੜੀ ਫਿਰ,
ਵੇਖੋ ਜੀ ਜਰਸੀ ਤੋਹਫਾ।
ਜਰਸੀ ਆ ਗਈ ਜੀ।
ਜਰਸੀ ਆ ਗਈ ਆ।
ਹਾਂਜੀ ਹਾਂਜੀ,
ਕਿਆ ਬਾਤ ਆ। ਤਾਂ ਤਾਜੀ ਸੂਈ ਵੀਰੇ, ਕੱਲ ਦੀ ਸੂਈ।
ਇਹ ਕੱਲ ਦੀ ਸੂਈ ਵੀਰੇ, ਰਾਤੀ ਸ਼ਾਮੀ ਪਈ ਸੂਈ ਸੀ।
ਠੀਕ ਹੈ ਜੀ,
ਇਹਦੇ ਕੋਲ ਬੋਲਾ ਹੀ ਹੋਏਗਾ ਪੰਦਰਾਂ ਸੋਲਾਂ ਲੀਟਰ ਇਸ ਟਾਈਮ ਤਿਆਰ, ਦੁੱਧ ਵੀਹ ਪਲੱਸ ਹੀ ਪਾ ਦੂਗੀ।
ਪੰਦਰਾਂ ਸੋਲਾਂ ਕਿਲੋ, ਵੀਹ ਪਲੱਸ ਪਾ ਦੂ ਹਨਾ।
ਹਾਂਜੀ ਜੀ,
ਵੇਖੋ ਬੂਥੀ ਵੇਖੋ, ਬੂਥੀ ਫੇਸ ਕੁਆਲਿਟੀ ਵੇਖੋ।
ਤਾਂ ਵੇਖੋ ਵੀਰੇ ਉਹ ਫੇਸ ਕੁਆਲਿਟੀ, ਕਿਆ ਬਾਤ ਹੈ, ਇਹਨੂੰ ਆਂਦੇ ਆ ਜਰਸੀ ਵੀਰੇ। ਵੇਖੋ ਪੰਜਾਬ ਵਾਲੀ ਜਰਸੀ ਆ ਗਈ ਹਨਾ।
ਆ ਪੰਜਾਬ ਵਾਲੀ ਜਰਸੀ ਜੀ, ਪੰਜਾਬ ਵਾਲੀ ਜਰਸੀ।
ਤਾਂ ਬੱਚਾ ਕੀ ਪਾਇਆ ਨੇ ਵੀਰ ਜੀ?
ਇਹਦੇ ਮਗਰ ਵੱਛੀ ਆ ਜੀ,
ਬੱਚੀ
ਵੱਛੀ ਬਹੁਤ ਚੰਗੇ ਸੀਮਨ ਦੀ ਆ।
ਐਰ ਸ਼ਹਿਰ 'ਚ ਵੱਛੀ ਆ ਗਈ ਜੀ।
ਬਿਲਕੁਲ, ਬਹੁਤ ਚੰਗੇ ਸੀਮਨ ਦੀ ਆ ਗਈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ, ਬਿਲਕੁਲ।
ਅੱਖਾਂ 'ਚ ਲੱਪ ਲੱਪ ਸੁਰਮਾ ਪਾਈ ਫਿਰਨ ਡਈ ਹੈ।
ਨਿੱਘਾ ਨਿੱਘਾ ਕੰਨ ਆ ਗਿਆ ਵੀਰੇ ਇਹਦਾ ਵੀ, ਤੇ ਗੁਲਾਬੀ ਥਣ।
ਪੰਜਾਬ ਵਾਲੀ ਜਰਸੀ ਆ ਗਈ ਜੀ।
ਬਿਲਕੁਲ, ਲੇਵਾ ਲੇਵਾ ਦੱਸੀ ਜਾਂਦਾ ਜੀ, ਦੁੱਧ ਵਾਲੀ ਆ ਗਈ। ਵੇਖੋ ਵੀਰੋ, ਬਿਲਕੁਲ ਹੈ ਭਲਾਂ ਚ ਥੋੜਾ ਪਸ਼ੂ ਹੁੰਦਾ ਸੂਗੇ।
ਅਜੇ ਭਲਾਂ ਭੁਲਾਂ 'ਚ ਵੀ ਹੈਗੀ ਮਗਰ।
ਤਾਂ ਬਾਕੀ ਵੀਰੋ ਖੁੱਲੇ ਲੇਵੇ ਦੀ ਮਾਲਕ ਆ, ਸੋਹਣੀ ਵੈੜ ਛਿੱਗੀ ਆ ਜੀ।
ਦੰਦੋ ਛਿੱਗੀ ਜੇ।
ਠੀਕ ਹੈ, ਲੈ ਜੀ। ਠੀਕ। ਵੇਖੋ ਵੀਰੇ ਖੁੱਲੇ ਥਣ ਭਾਂਡੇ ਦੀ ਮਾਲਕ ਆ, ਵੱਡੀ ਵੈੜ ਆ, ਫੁੱਲ ਬਰੀਡ ਆ।
ਪਿਛਲੇ ਸੂਏ ਵੀਹ ਬਾਈ ਕਿਲੋ ਦਾ ਦੁੱਧ ਆਇਆ।
ਵੀਹ ਬਾਈ ਕਿਲੋ ਦੁੱਧ ਭਰਿਆ ਆਰਾਮ ਨਾਲ।
ਅੱਛਾ, ਪਿਛਲੇ ਸੂਏ ਚੰਗ।
ਪਿਛਲੇ ਸੂਏ ਦਾ ਬਾਈ ਕਿਲੋ ਦਾ ਰਿਕਾਰਡ ਨਾ, ਵੀਹ ਬਾਈ ਲੀਟਰ ਦੁੱਧ ਚੋਂਦੇ ਰਹੇ ਅਸੀਂ ਇਹਦੇ ਕੋਲੋਂ।
ਠੀਕ ਆ ਜੀ। ਅੱਛਾ ਯਾਰ ਕਿ ਦੁੱਧ ਇੰਨਾ ਚੰਗਾ ਬਣ ਜਾਣਾ ਜੀ।
ਬਾਕੀ ਠੰਡੀ ਸੀਲ ਸਲੱਗ ਜਿੱਦਾਂ ਮਰਜ਼ੀ ਬਹਿ ਜਾਓ।
ਬਿਲਕੁਲ,
ਹਾਂਜੀ, ਠੰਡੀ ਸੀਲ ਸਲੱਗ ਬਹੁਤ ਹੈ। ਥਣ ਵੇਖੋ।
ਹਾਂ, ਬਹੁਤ ਸਪੈਸ਼ਲ ਥਣ ਲੱਗਿਆ।
ਹਾਂਜੀ ਹਾਂਜੀ, ਬਹੁਤ ਲੱਗਾ।
ਤਾਂ ਵੀਰ ਜੀ
ਆ ਵੇਖੋ, ਕੋਈ ਭੂਰ ਨਹੀਂ ਵੀਰੇ, ਕੋਈ ਛੱਟਾ ਨਹੀਂ।
ਠੀਕ ਹੈ ਜੀ।
ਹਾਂਜੀ ਹਾਂਜੀ
ਤਾਂ ਵੀਰ ਜੀ ਇਹਦਾ ਮੁੱਲ ਕੀ ਕਰ ਲੈਣਾ ਵੈੜ ਦਾ?
ਵੀਰੇ ਦੇ ਦਈਏ ਪਚਾਨਵੇਂ ਦੀ।
ਪਚਾਨਵੇਂ ਦੀ
ਨਾ ਨਾ,
ਹਾਂਜੀ, ਤੋਹਫਾ ਵੇਖੋ, ਤੋਹਫਾ ਹੀ ਆਏਗਾ।
ਕਰ ਦਿਓ ਮਾਨਤਾਨ। ਹੈ ਤੇ ਤੋਹਫਾ ਬਹੁਤ ਸੋਹਣੀ, ਫੇਸ ਕੁਆਲਿਟੀ ਸੋਹਣੀ ਆ, ਫੇਸ ਤੋਂ ਲੈ ਕੇ ਤੇ ਲੇਵੇ ਤੱਕ।
ਹਾਂਜੀ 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 ਹਾਂਜੀ,
ਤੇ ਬਾਕੀ ਵੇਖੋ ਵੀਰ ਦੁੱਧ ਵਾਲੀਆਂ ਪੈਪਾਂ ਪੂਪਾਂ ਚੈੱਕ ਕਰ ਲਓ। ਤੇ ਵੱਛੀ ਮਗਰ ਆ ਗਈ।
ਬਾਕੀ ਇੱਕ ਗੱਲ ਹੋਰ ਹੈਗੀ ਜੇ, ਮੈਂ ਲਾਗੇ ਖਲੋਤਾ, ਕੋਈ ਵੀਰ ਵੇਖ ਕੇ ਇਹ ਨਾ ਕਵੇ ਕਿ ਛੋਟੀ ਆ, ਮੇਰਾ ਕੱਦ ਹੀ ਛੇ ਫੁੱਟ ਤੋਂ ਤਾਂ
ਹਾਂਜੀ, ਬਿਲਕੁਲ ਬਿਲਕੁਲ ਹਾਂ ਬਿਲਕੁਲ। ਨਹੀਂ ਕੱਦ ਤਾਂ ਬਹੁਤ ਆ ਵੈੜ ਦਾ ਵੀ। ਠੀਕ ਆ ਜੀ।
ਤੇ ਬਾਕੀ ਚੰਗੀ ਜਿੰਨੀ ਵੀ ਸੁਥਰੀ ਜ
ਤਾਂ ਬਾਕੀ ਜਰਸੀਆਂ ਦਾ ਕੱਦ ਚਲੋ ਜਿਵੇਂ ਹੁੰਦਾ ਹਨਾ, ਵੀਰਾਂ ਨੂੰ ਪਤਾ ਹੀ ਆ।
ਇੰਨਾ ਹੀ ਹੁੰਦਾ ਜਰਸੀਆਂ ਦਾ ਕੱਦ ਐਡਾ ਹੀ ਹੁੰਦਾ।
ਪਿਓਰ ਜਰਸੀ ਆ ਗਈ ਜੀ, ਪਿਓਰ ਜਰਸੀ, ਪੰਜਾਬ ਵਾਲੀ ਜਰਸੀ ਪਿਓਰ।
ਬਿਲਕੁਲ ਪਿਓਰ ਜਰਸੀ। ਕਿੰਨੇ ਦੀ ਵੀਰੇ? ਹਾਂ ਨਾ ਹੁਣ
ਵੀਰ ਜੀ ਹਾਂ ਨਹੀਂ ਪਝੱਤਰ ਹਜ਼ਾਰ ਦੀ। ਹਾਂ ਨਹੀਂ, ਹਾਂਜੀ ਹਾਂਜੀ, ਹਾਂ ਨਹੀਂ
ਪਝੱਤਰ ਦੀ। ਹਾਂ ਨਾ ਪਝੱਤਰ ਦੀ। ਠੀਕ ਆ ਜੀ।
ਦੋ ਹੋਰ ਛੋਟ, ਤਿਹੱਤਰ ਦੀ,
ਤਿਹੱਤਰ ਦੀ, ਪੂਰੇ ਬਹੱਤਰ ਦੀ ਆਂਦੇ ਹੋ ਹਨਾ।
ਪਝੱਤਰ ਦੀ ਦੇ ਦਿਆਂਗੇ।
ਪੂਰੇ ਸੱਤਰ ਦੀ।
ਠੀਕ ਹੈ ਜੀ,
ਹਾਂ ਨਹੀਂ,
ਲਓ ਜੀ, ਹਾਂ ਹਾਂ,
ਕਿਆ ਬਾਤ ਹੈ। ਕੋਈ ਫੋਨ ਲਾ ਲੇ ਬਾਕੀ।
ਫੋਨ ਲਾਵੇ, ਬਾਕੀ ਇਹ ਨਾ ਮੁੜ ਕੇ ਆਖੇ ਵੀ ਇੰਨੇ ਦੀ ਦੇ ਦੇ, ਇੰਨੇ, ਹਾਂ ਨਾ ਹੀ ਹੋ ਗਈ ਬਸ।
ਠੀਕ, ਹਾਂ ਨਾ ਹੋ ਗਈ। ਠੀਕ ਹੈ ਜੀ, ਤੋਹਫਾ ਹੀ ਹੈ ਜੀ, ਬੱਚੇ ਬਹੁਤ ਚੰਗੇ ਸੀਮਨ ਦਾ।
ਬਾਕੀ ਵੱਛੀ ਤੋਹਫਾ ਹੀ ਹੈ। ਹਾਂਜੀ, ਤੋਹਫਾ ਹੀ ਹੈ। ਹਾਂਜੀ ਹਾਂਜੀ, ਬਾਕੀ ਦੁੱਧ ਬਾਈ ਤੇਈ ਲੀਟਰ, ਵੀਹ ਬਾਈ ਲੀਟਰ ਆਰਾਮ ਨਾਲ ਪਾ ਦੇਗੀ।
ਵੱਛੀ ਬਹੁਤ ਟੌਪ ਦੀ ਮਗਰੇ ਦਾ।
ਬਿਲਕੁਲ ਬਿਲਕੁਲ।
ਹੁਣ ਪੰਦਰਾਂ ਸੋਲਾਂ ਲੀਟਰ ਇਸ ਟਾਈਮ ਬੋਲਾ, ਦੋ ਟਾਈਮ ਚਵਾਈ ਕਰਕੇ ਭਾਵੇਂ ਖੜੇ।
ਠੀਕ ਹੈ ਜੀ, ਸੋਹਣੀ ਵੈੜ ਆ ਗਈ।
ਹਾਂਜੀ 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 ਹਾਂਜੀ, ਇਹ ਵੀ ਜੇ ਵੀ ਰਾਤ ਦੀ ਸੂਈ ਜੇ।
ਹਾਂਜੀ ਵੀਰ ਜੀ, ਅਗਲੇ ਬੰਨੇ ਵੀ ਸੂਈ। ਅੱਛਾ ਜੀ, ਖੋਲੋ ਵੀਰ ਜੀ।
ਹਾਂਜੀ, ਇਹਦੇ ਮਗਰੋਂ ਵੱਛਾ ਆ ਗਿਆ ਜੀ।
ਅੱਛਾ, ਉਹ ਵੱਛਾ ਆ ਗਿਆ ਇਹਦਾ।
ਹਾਂਜੀ ਹਾਂਜੀ,
ਠੀਕ ਹੈ ਜੀ, ਤੋਰ ਦਿਓ ਵੀਰ ਜੀ।
ਤਾਂ ਵੇਖੋ ਵੀਰੇ, ਵੱਛਾ ਮਗਰ ਆ ਗਿਆ ਵੀ, ਰਾਤ ਦੀ ਸੂਈ ਆ। ਇਹਦੇ ਫੇਸ ਕੁਆਲਿਟੀ ਵੇਖੋ।
ਅਜੇ ਆਪ ਧੁੰਨੀ ਤਾਂ ਉਦਾਂ ਹੀ ਭਲ ਪਈ ਜੇ, ਕਿ ਇਹ ਨਾ ਆਖੇ ਵੀ ਜਾਂ ਕੋਈ।
ਹਾਂਜੀ, ਤਾਜੀ ਸੂਈ ਆ, ਲੇਵਾ ਬਹੁਤ ਸ਼ਾਨਦਾਰ ਲੱਗਿਆ। ਤਾਂ ਹਜੇ ਚਲੋ ਥੋੜਾ ਕਿਵੇਂ ਵੀਰ ਨੇ ਦੱਸਿਆ ਭਲ ਭੁਲ ਹੈਗੀ ਆ। ਤਾਂ ਵੱਛਾ ਮਗਰ ਆ ਗਿਆ ਵੀਡੀਓ ਇਹਦੇ। ਲੈ ਜੀ, ਵੇਖੋ ਵੀਰੇ ਫੇਸ, ਕਿਆ ਬਾਤ। ਥਣ ਵੀ ਬੜਾ ਪਿਆਰਾ ਲੱਗਿਆ ਚਵਾਈ ਵਾਲਾ।
ਸਤਾਰਾਂ ਅਠਾਰਾਂ ਲੀਟਰ ਸਤਾਰਾਂ ਅਠਾਰਾਂ।
ਠੀਕ ਹੈ ਜੀ। ਤਾਂ ਵੇਖੋ ਵੀਰੇ, ਇਹਦਾ ਲਾਗੇ ਤੋਂ ਥਣ ਦੀ ਕੁਆਲਿਟੀ।
ਬਾਕੀ ਠੰਡੀ ਠੰਡੀ ਸੀਲ ਸਲਾਗਾ ਜੇ, ਵੇਖੋ ਆ ਧੁੰਨੀ ਧੰਨੀ ਨੂੰ ਉਦਾਂ ਹੀ ਭਲ ਜੇ, ਕੱਲ ਦੀ ਸੂਈ ਵੀਰੇ।
ਹਾਂ, ਭਾਲਿਆ ਹਜੇ ਤਾਂ ਭਲਾ। ਹਾਂ, ਕੱਲ ਦੀ ਸੂਈ।
ਹਾਂਜੀ, ਬਾਕੀ ਠੰਡੀ ਸੀਲ ਸਲਾਗਾ ਬਾਕੀ।
ਠੀਕ ਹੈ ਜੀ।
ਹਾਂਜੀ, ਰੱਸੀਓਂ ਬਗੈਰ ਚੋਣੀ, ਕੋਈ ਰੱਸੀ ਕਿਸੇ ਨੂੰ ਵੀ ਨਹੀਂ ਪਾਉਣੀ ਇਹਨਾਂ ਕੋਲ।
ਇਹ ਬਿਨਾਂ ਮੰਗੇ ਤੋਂ ਆ।
ਹਾਂਜੀ, ਬਿਨਾਂ ਵੰਗੇ ਤੋਂ ਮੱਬੀ ਚੋਣੀ ਆ।
ਠੀਕ ਹੈ ਜੀ।
ਇਹਦੇ ਕੋਲ ਵੀ ਕਭੀ ਦਸ ਲੀਟਰ ਬੋਲਾ ਹੋਏਗਾ।
ਦਸ ਲੀਟਰ।
ਹਾਂਜੀ, ਰਾਤ ਦੀ ਸੂਈ ਹੈ, ਅਜੇ ਦੋ ਚਵਾਈਆਂ ਹੀ ਹੋਈਆਂ ਨੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਇਹਦਾ ਮੁੱਲ ਵੀਰ ਜੀ?
ਇਹਦਾ ਵੀ ਜੀ ਮੁੱਲ ਪੈਂਹਠ ਹਜ਼ਾਰ ਦੀ ਦੇ ਦਈਏ।
ਪੈਂਹਠ ਦੀ।
ਹਾਂਜੀ,
ਮਾਨਤਨ ਵੀਰੇ?
ਸੱਠ ਹਜ਼ਾਰ ਦੀ,
ਹੋਰ ਜੀ?
ਦੋ ਹੋਰ ਛੋੜ।
ਪਚਵੰਜਾ ਦੀ। ਹਾਂ ਨਹੀਂ, ਹਾਂਜੀ ਹਾਂਜੀ, ਪਚਵੰਜਾ ਦੀ ਦੇ ਦਾਂਗੇ।
ਇਹ ਵੀ ਪਚਵੰਜਾ ਦੀ। ਕਿਆ ਬਾਤ ਹੈ ਜੀ।
ਹਾਂ ਨਹੀਂ, ਹਾਂਜੀ।
ਵੇਖੋ ਵੀਰੇ, ਫੋਨ ਵੀਰ ਨੂੰ ਜ਼ਰੂਰ ਲਾ ਲਿਓ, ਰੇਟ ਵੀਰ ਦਾ ਜਾਇਜ਼ ਆ।
ਬਾਕੀ ਦੁੱਧ ਸੋਲਾਂ ਸਤਾਰਾਂ ਅਠਾਰਾਂ ਲੀਟਰ ਆਰਾਮ ਨਾਲ ਪਾ ਦੇਗੀ, ਰਾਤ ਦੀ ਸੂਈ ਹੈ ਜੇ।
ਬਿਲਕੁਲ ਬਿਲਕੁਲ, ਲੇਵਾ ਦੱਸੀ ਜਾਂਦਾ ਜੀ, ਯਾਦ ਨਸਲ ਹੈ, ਇਹ ਤਾਂ ਸੂਈ ਲੱਪੇ ਲੁੱਪੇ 'ਚ ਪਸ਼ੂ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਹਾਂਜੀ ਵੀਰ ਜੀ, ਅਗਲੇ ਬੰਨੇ ਆ ਗਈ ਬੈਠ।
ਇਹਨੂੰ ਵੀ ਜੀ ਕੋਈ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ, ਵੱਛੀ ਮਗਰ ਜੇ।
ਦਸ ਬਾਰਾਂ ਦਿਨ। ਅੱਛਾ ਜੀ, ਮਗਰ ਵੱਛੀ ਹੈਗੀ ਇਹਦੇ।
ਹਾਂਜੀ, ਵੱਛੀ ਮਗਰ ਆ ਗਈ। ਹਾਂਜੀ, ਮਗਰ ਵੱਛੀ ਆ ਗਈ।
ਵੇਖੋ ਵੀਰੇ, ਕਿਆ ਬਾਤ ਹੈ ਜੀ, ਬਹੁਤ ਚੰਗੀ ਸੀਮਨ ਦਾ ਬੱਚਾ ਪਾਇਆ ਇਹਨੇ ਵੀ।
ਹਾਂਜੀ ਹਾਂਜੀ ਹਾਂਜੀ।
ਵੱਡੀ ਵੈੜ ਹੈ ਵੀ, ਫੁੱਲ ਕੱਦ ਵਜਨ ਵਾਲੀ ਤੇ ਚਮਕ ਚਮਕ ਚੈੱਕ ਕਰੋ।
ਇਹਦੇ ਕੋਲ ਇਸ ਟਾਈਮ ਅਠਾਰਾਂ ਲੀਟਰ ਦੁੱਧ ਤਿਆਰ ਜੇ।
ਅਠਾਰਾਂ ਲੀਟਰ ਤਿਆਰ ਆ।
ਹਾਂਜੀ ਹਾਂਜੀ।
ਕਿਆ ਬਾਤ ਹੈ। ਵੇਖੋ ਵੀਰੇ, ਅਠਾਰਾਂ ਲੀਟਰ ਦੁੱਧ ਤਿਆਰ ਆ, ਤਾਂ ਵੱਡੀ ਵੈੜ ਆ। ਕਮਾਲ ਵੀਰ ਜੀ, ਲੈ
ਕੱਦ ਕਾਠ ਪੂਰਾ, ਚਮਕ ਵੀ ਪੂਰੀ।
ਚਮਕ ਫੁੱਲ ਆ ਗਈ ਹੈ ਨਾ। ਵੇਖੋ ਵੀਰੇ, ਮਗਰ ਵੱਛੀ ਆ ਗਈ ਆ, ਅਠਾਰਾਂ ਲੀਟਰ ਦੁੱਧ ਤਿਆਰ ਆ।
ਬਾਕੀ ਵੀਰੇ ਠੰਡੀ ਸੀਲ ਸਲੱਗ, ਥਣ ਵੇਖੋ ਮਈਆਂ ਨੂੰ ਚੰਗਾ ਲੱਗਾ ਜੀ।
ਥਣ ਬੜਾ ਪਿਆਰਾ ਲੱਗਿਆ, ਨਾੜਾਂ ਨੂੰ ਨਾ ਚੰਗੀਆਂ ਵਾਨੇ ਦੇ।
ਹਾਂਜੀ ਹਾਂਜੀ, ਠੰਡੀ। ਹਾਂਜੀ ਹਾਂਜੀ, ਥਣ ਤੁਹਾਨੂੰ ਬਹੁਤ ਚੰਗਾ, ਬਾਕੀ ਕੋਈ ਭੂਰ ਨਹੀਂ, ਕੋਈ ਛਟਾ ਨਹੀਂ।
ਬਿਲਕੁਲ। ਹਾਂਜੀ
ਤੇ ਇਹ ਹਾਂਜੀ, ਬਾਕੀ ਕੋਈ ਵੀ ਚੋ ਕੇ ਸਾਈ ਕਰੇਗਾ। ਬਾਕੀ ਅਸੀਂ ਵੀਡੀਓ 'ਚ ਦੱਸਾਂਗੇ।
ਹਾਂਜੀ।
ਇੱਕ ਮਗਰਲੇ ਥਣ 'ਚ, ਸੱਜੇ ਥਣ 'ਚ ਧਾਰਾਂ ਘੱਟ ਜੇ ਥੋੜੀਆਂ ਜਿਹੀਆਂ।
ਅੱਛਾ, ਆਹ ਥਣ ਥੋੜੀਆਂ ਧਾਰਾਂ ਘੱਟ ਨੇ।
ਹਾਂਜੀ ਹਾਂਜੀ ਹਾਂਜੀ, ਤੋਂ ਧਾਰਾਂ ਘੱਟ ਜੇ ਥੋੜੀਆਂ।
ਠੀਕ ਹੈ ਜੀ। ਬਹਿਣੀ ਤੋਂ ਇੱਧਰਲਾ ਥਣ ਜਿਹੜਾ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਵੇਖੋ ਵੀਰੇ, ਚੈੱਕ ਕਰ ਲਿਓ।
ਉਹ ਦੱਸ ਕੇ ਦਵਾਂਗੇ, ਕਿਉਂ ਕਿਸੇ ਨੇ ਵੀਰ ਨੇ ਆਉਣਾ ਮੁੜ ਕੇ ਇੱਕ ਦੂਜੇ ਨੂੰ ਫੋਨ ਕਰੇ।
ਬਿਲਕੁਲ ਬਿਲਕੁਲ, ਦੱਸ ਬਿਲਕੁਲ ਵੀਰੇ। ਹਾਂ, ਬਿਲਕੁਲ ਬਿਲਕੁਲ।
ਇਹ 'ਚ ਧਾਰਾਂ ਥੋੜੀਆਂ ਜਿਹੀਆਂ ਘੱਟ ਜੇ, ਅੱਧਿਓਂ ਵੱਧ ਹੈ ਜੀ,
ਵੀ ਅੱਧਾ ਥਣ ਹੁੰਦਾ ਉਹ ਹਨਾ, ਅੱਧਿਓਂ ਵੱਧ ਆ।
ਅੱਧਿਓਂ ਵੱਧ
ਹਾਂ ਬਿਲਕੁਲ ਜੀ।
ਅੱਧਿਓਂ ਥਣ ਵੱਧ ਹੋਊਗਾ। ਹਾਂਜੀ ਹਾਂਜੀ।
ਬਾਕੀ ਰੇਟ ਜਾਇਜ਼ ਕਰ ਦਿਓ, ਅਠਾਰਾਂ ਲੀਟਰ ਦੁੱਧ ਆ, ਮਗਰ ਵੱਛੀ ਆ ਵੀਰੇ।
ਬਾਕੀ ਮਗਰ ਵੱਛੀ
ਤੁਸੀਂ
ਦੁੱਧ ਵੀਰੇ ਨੇ ਹੋਰ
ਆ ਗਈ।
ਤਿੰਨਾਂ ਥਣਾ ਜੀ, ਤਿੰਨਾਂ ਥਣਾ ਦਾ ਮੁੱਲ ਕਰ ਦਿਓ, ਕੋਈ ਨਾ ਜਾਣ ਦਿਓ।
ਵੀਹ ਬਾਈ ਲੀਟਰ ਦੁੱਧ ਕੱਢੀ ਜਾਣਾ ਇਹਨੇ।
ਬਾਕੀ ਦੁੱਧ ਵੀਹ ਬਾਈ ਲੀਟਰ ਹੀ ਪਾ ਦੋਗੇ।
ਠੀਕ ਹੈ ਜੀ। ਆ ਵੱਡੀ ਵੈੜਾ, ਦੁੱਧ ਇੰਨਾ ਕੀ ਆਂਦਾ ਇਹਨੂੰ?
ਹਾਂਜੀ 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 ਹਾਂਜੀ।
ਥਣ ਪਿਆਰਾ ਲੱਗਿਆ, ਬੱਚਾ ਚੰਗਾ ਪਾਇਆ ਇਹਨੇ।
ਦੂਜਾ ਸੂਆ ਜੀ।
ਇਹ ਕਿੰਨੇ ਦੀ ਹੋ ਜੀ ਵੀਰ ਜੀ?
ਹਾਂਜੀ, ਮਗਰ ਵੱਛੀ।
ਵੀਰ ਜੀ ਦੇ ਦਈਏ ਪੈਂਹਠ ਹਜ਼ਾਰ ਦੇ।
ਪੈਂਹਠ ਦੀ, ਠੀਕ ਹੈ ਜੀ।
ਹਾਂਜੀ,
ਹੋਰ ਛੱਡ ਦਿਓ ਤਿੰਨ, ਹਨਾ, ਬਾਹਠ ਦੀ। ਹਾਂ ਨਾ,
ਸੱਠ ਦੀ
ਸੱਠ ਦੀ।
ਸੱਠ ਦੀ, ਠੀਕ ਹੈ ਜੀ।
ਦੋ ਹੋਰ ਛੋੜ ਕਰ ਦਿਆਂਗੇ ਸੱਠ।
ਅਠਵੰਜਾ ਦੀ। ਤਾਂ ਵੇਖੋ ਵੀਰਿਓ, ਜੋ ਹੈਗਾ ਵੀਰ ਨੇ ਦੱਸਤਾ ਕਿ ਇੱਕ ਥਾਂ ਦੀਆਂ ਧਾਰਾਂ ਘੱਟ ਜੋ, ਤਿੰਨ ਥਣ ਪੂਰੇ ਨੇ,
ਕਿਉਂ ਦੱਸ ਕੇ ਦਵਾਂਗੇ ਮੁੜ
ਥਾਣ
ਬਿਲਕੁਲ ਦੱਸ ਕੇ।
ਕੇ ਇੱਥੋਂ।
ਥਾਣ ਕਰਕੇ ਨਾ ਦੱਸਣ ਪਾਉਣਾ ਥਾਣ ਆ ਮੰਨ ਲਓ, ਇਸ ਕਰਕੇ ਦੱਸ ਕੇ ਸਾਰਾ ਕੁਝ ਪਚਵੰਜਾ ਹਜ਼ਾਰ ਦੀ।
ਹਾਂਜੀ ਹਾਂਜੀ, ਪਚਵੰਜਾ ਦੀ।
ਦੁੱਧ ਵੀਹ ਬਾਈ ਲੀਟਰ ਦਊਗੀ।
ਹਾਂ, ਹੁਣ ਅਠਾਰਾਂ ਲੀਟਰ ਆ, ਕਿਉਂਕਿ ਕਿੱਡੀ
ਹੁਣ ਅਠਾਰਾਂ ਲੀਟਰ ਐਟਮ ਤਿਆਰ ਹੋਊਗਾ।
ਅਠਾਰਾਂ ਲੀਟਰ ਮਗਰ ਵੱਛੀ ਆ।
ਬਰੀਡ ਆ ਵੀਰ ਜੀ। ਚਲੋ ਇਹ ਆ ਕਿ ਜੇ ਬਿਲਕੁਲ ਹੁੰਦੀ ਸਹੀ ਹਨਾ, ਤਾਂ ਮਗਰ ਵੀ ਵੱਛੀ ਆ, ਭਾਵੇਂ ਪਚਾਸੀ ਹਜ਼ਾਰ ਮੰਗ ਲੈਂਦੇ ਵੀਰੇ ਹਨਾ। ਇਹ
ਹਾਂਜੀ ਹਾਂਜੀ ਹਾਂਜੀ।
ਜੇ ਮੰਨ ਲਓ ਕਿ ਥਾਣ
ਵੀ ਹੁਣ ਪਚਵੰਜਾ ਦੀ ਤਿੰਨ ਤਿੰਨ ਥਣ ਮੰਨ ਕੇ
ਬਾਕੀ
ਥਾਣ ਪੂਰਾ ਥਾਣ ਪੂਰਾ ਹੁੰਦਾ ਨਾ,
ਜਾਓ ਵੀਰ ਜੀ ਹਨਾ, ਸਿੱਧੀ ਗੱਲ ਆ, ਦੱਸ ਕੇ ਬਿਲਕੁਲ।
ਜੇ ਕੋਈ ਐਬ ਹੈ ਦੱਸ ਕੇ ਦਵਾਂਗੇ ਵੀ ਆਹ ਕੁਝ ਹੈਗਾ।
ਜੇ ਥਾਣ ਪੂਰਾ ਹੁੰਦਾ ਤੇ ਨੱਬੇ ਹਜ਼ਾਰ ਦੀ ਵੱਛੀ।
ਹਾਂਜੀ, ਆ ਫੇਰ ਤੇ ਨਹੀਂ ਹੁਣ ਆਣਾ ਪਚਵੰਜਾ ਦੀ,
ਹਾਂਜੀ, ਹਾਂ ਨਾ ਪਚਵੰਜਾ ਦੇ।
ਹਾਂਜੀ।
ਠੀਕ ਆ। ਬਾਕੀ ਕੋਈ ਫੋਨ ਲਾ ਲਈ ਯਾਰ ਹਨਾ, ਠੀਕ ਆ।
ਹਾਂਜੀ ਹਾਂਜੀ ਹਾਂਜੀ
ਤਾਂ ਵੇਖੋ ਵੀਰਿਓ, ਇਹ ਵੈੜਾਂ ਆ ਗਈਆਂ ਹਨਾ, ਛੇ ਵੈੜਾਂ ਆ ਗਈਆਂ ਵੀਰੋ, ਛੇ ਦੀਆਂ ਛੇ ਟੌਪ ਕਲਾਸ ਨੇ, ਖੁੱਲੇ ਥਣ ਭਾਂਡੇ ਦੀਆਂ ਮਾਲਕਾਂ ਨੇ, ਰੇਟ ਜਾਇਜ਼ ਆ।
ਹਾਂਜੀ ਹਾਂਜੀ।
ਬਾਕੀ ਤੁਸੀਂ ਫੋਨ ਕਰ ਲਿਓ ਵੀਰ ਨੂੰ, ਛੋਟ ਛੱਪਾ ਵੀ ਹੋ ਜੂ ਵੀਰਿਓ। ਤਾਂ ਵੱਡੀਆਂ ਵੈੜਾਂ ਨੇ, ਕੋਈ ਨਿੱਕੀਆਂ ਮੰਨ ਕੇ ਨਾ ਚੱਲਿਓ। ਬਾਕੀ ਫੋਨ ਲਾ ਲਿਓ ਵੀਰ ਨੂੰ। ਤਾਂ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਵੀਰੇ, ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ, ਜੇ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾਲੀ ਜਾਵੇ ਲਿਆ ਕੇ ਵੀਰੇ। ਤਾਂ ਬਾਕੀ ਵੀਰ ਜੀ ਐਡਰੈਸ ਇੱਕ ਵਾਰੀ ਬੋਲ ਦਿਓ ਜੀ।
ਵੀਰ ਜੀ ਨਾਮ ਬਿੱਲਾ ਜੀ, ਪਿੰਡ ਸੈਂਸਰਾ ਖੁਰਦ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ, ਠੀਕ ਆ ਜੀ,
ਸੈਂਸਰੋਂ ਜਗਦੇਵ ਕਲਾਂ ਰੋਡ ਤੇ ਆਪਣਾ ਡੇਰਾ ਜੀ।
ਠੀਕ ਹੈ ਜੀ,
ਹਾਂਜੀ, ਨੰਬਰ ਪਚਾਨਵੇਂ ਜ਼ੀਰੋ ਸਤਾਰਾਂ ਛੱਤੀ ਪੰਜ ਛੱਤੀ ਨੰਬਰ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਬਾਕੀ ਸਤਿ ਸ਼੍ਰੀ ਅਕਾਲ।